ਜੇ ਮਾਂ ਹੁੰਦੀ ਅੱਜ ਜਿਉਂਦੀ, ਜੇ ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ। ਮਾਂ ਹੁੰਦੀ ਅੱਜ ਜਿਉਂਦੀ,
ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ।
ਸ਼ਾਮ ਨੂੰ ਮੁੜ ਕੇ ਜਦ ਮੈਂ ਆਪਣੇ ਘਰ ਆਉਂਦਾ, ਸ਼ਾਮ ਨੂੰ ਮੁੜ ਕੇ
ਜਦ ਮੈਂ ਆਪਣੇ ਘਰ ਆਉਂਦਾ,
ਮਾਂ ਦੇ ਕਦਮਾਂ ਨੂੰ ਚੁੰਮ ਸੀਨੇ ਠੰਡ ਪਾਉਂਦਾ।
ਮਾਂ ਦੇ ਕਦਮਾਂ ਨੂੰ ਚੁੰਮ ਕੇ ਸੀਨੇ ਠੰਡ ਪਾਉਂਦਾ।
ਅੱਗੋਂ ਮਾਂ ਵੀ ਹੱਸ
ਕੇ ਕਹਿੰਦੀ,
ਆ ਮਾਂ ਵੀ ਹੱਸ ਕੇ ਕਹਿੰਦੀ, ਖੁਸ਼ ਰਹੋ
ਲਾਲ ਮੇਰਾ,
ਆਪਣੇ
ਨਾਲੋਂ ਵੱਧ ਕੇ
ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ,
ਪੁੱਛਦੀ ਹਾਲ ਮੇਰਾ,
ਆਪਣੇ
ਨਾਲੋਂ ਵੱਧ ਕੇ
ਰੱਖਦੀ ਖਿਆਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ। ਰੱਬ ਸੋਹਣੇ ਤੋਂ ਠੰਡੀਆਂ ਛਾਵਾਂ ਮੰਗਦੀ ਸੀ, ਰੱਬ ਸੋਹਣੇ ਠੰਡੀਆਂ
ਤੋਂ ਛਾਵਾਂ ਮੰਗਦੀ ਸੀ,
ਮੇਰੇ ਲਈ ਮੇਰੀ ਮਾਂ
ਦੁਆਵਾਂ ਮੰਗਦੀ ਸੀ।
ਓ
ਮੇਰੇ ਲਈ ਮੇਰੀ ਮਾਂ ਦੁਆਵਾਂ ਮੰਗਦੀ ਸੀ।
ਤੱਤੀ ਵਾ ਤੋਂ ਬਚਾਈ,
ਤੱਤੀ ਵਾ ਤੋਂ ਬਚਾਈ
ਰੱਬਾ ਲਾਲ
ਮੇਰਾ,
ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ,
ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ।
ਦੂਰ ਨਾ ਹੋਵੇ ਸ਼ਾਲਾ ਮਾਂ ਕਿਸੇ ਦੀ
ਦੀ ਮਾਂ ਮੌਲਾ,
ਦੂਰ ਨਾ ਹੋਵੇ ਸ਼ਾਲਾ
ਕਿਸੇ ਦੀ ਮਾਂ ਮੌਲਾ,
ਸਦਾ
ਸਲਾਮਤ ਰੱਖੀ ਸਿਰ ਤੇ ਸ਼ਾਹ ਮੌਲਾ।
ਸਦਾ ਸਲਾਮਤ ਰੱਖੀ ਸਿਰ ਤੇ ਛਾਂ
ਮੌਲਾ,
ਸਦਾ ਸਲਾਮਤ ਰੱਖੀ
ਸਿਰ ਤੇ ਛਾਂ ਮੌਲਾ।
ਬਸ ਤੇਰੇ ਅੱਗੇ ਮੌਲਾ,
ਬਸ ਤੇਰੇ ਅੱਗੇ ਮੌਲਾ,
ਇਹੋ ਸਵਾਲ ਮੇਰਾ, ਆਪਣੇ ਨਾਲੋਂ ਵੱਧ ਕੇ
ਰੱਖਦੀ ਖਿਆਲ ਮੇਰਾ।
ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ।
ਆਪਣੇ ਨਾਲੋਂ ਵੱਧ ਕੇ
ਰੱਖਦੀ ਖਿਆਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ
ਹਾਂ,
ਮਾਂ ਹੁੰਦੀ ਅੱਜ ਜਿਉਂਦੀ ਹਾਂ, ਮਾਂ ਹੁੰਦੀ ਅੱਜ ਜਿਉਂਦੀ।